ਪਾਣੀ ਗੰਦਲਾ ਹੋ ਰਿਹਾ ਸੋਵਨਾ ਦਾ ਉਹਦੇ ਤੇ ਆਵਾਜ਼ ਉਠਾਈ ਹੈ ਤੁਸੀਂ ਹਾਂਜੀ ਕੁਕਰ ਤੇ ਦੁਰਗੇ ਨਾਲ ਟੈਂਪਲ ਵੀ ਵਿੱਚ ਆਉਂਦਾ ਹੈ ਸਾਰੇ ਜਿਹੜੇ ਮੰਦਰ ਹੈ ਗੁਰਦੁਆਰਾ ਸਾਹਿਬ ਹੈ ਸਾਰੇ ਇਹਦੇ ਵਿੱਚ ਆਉਂਦੇ ਆ ਔਰ ਸਾਰਿਆਂ ਦੇ ਪੋਲੂਸ਼ਨ ਹੋ ਰਹੀ ਹੈ ਤੇ ਜਿਹੜੇ ਲੋਕ ਇੱਥੇ ਦਰਸ਼ਨ ਕਰਦੇ ਆ ਅਮਰਤ ਛਕਦੇ ਆ ਉਹਨਾਂ ਦੇ ਵੀ ਕਲੇਜੇ ਦੇ ਵਿੱਚ ਉਹ ਗੰਦਾ ਪਾਣੀ ਗੰਦਾ ਹੈਗਾ ਪਰ ਉਹ ਬਚ ਜਾਂਦੇ ਆ ਕਿਉਂ ਕਰਕੇ ਇਹ ਫਿਲਟਰ ਸੋਰਸ ਨੂੰ ਪਰ ਪਰ ਹੋਸਰ ਤਾਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਜੇ ਤੇ ਰੋਕ ਨਾ ਪਾਈ ਤੇ ਇਹ ਫੇਰ ਪਾਣੀ ਇੱਥੇ ਹੋਣ ਲੱਗ ਪਿਆ ਗੰਦਾ ਤੇ ਆ ਰਹੇ ਹੈ ਤੇ ਸਾਡੀਆਂ ਮਾਰਤਾਂ ਵੀ ਖਰਾਬ ਕਰ ਰਿਹਾ ਜਿਹੜਾ ਸੋਨਾ ਛੜਿਆ ਚਾਂਦੀ ਛੜੀ ਹੈ ਤੇ ਲੋਕਾਂ ਦੇ ਨੂੰ ਬਿਮਾਰੀਆਂ ਵੀ ਹੋ ਰਹੀਆਂ ਜਿਹੜੇ ਇੰਨੀ ਨਹੀਂ ਦੂਰੋਂ ਸਾਰੀ ਦੁਨੀਆ ਤੋਂ ਦਰਸ਼ਨ ਕਰਨ ਆਉਂਦੇ ਐ ਇਹਦਾ ਇਲਾਜ ਕਰਨਾ ਬਹੁਤ ਜ਼ਰੂਰੀ ਹੈ ਅਭਿਨਸ਼ਾ ਨੇ ਆਪ ਰਾਜ ਸਭਾ ਦੇ ਵਿੱਚ ਇੱਕ ਸੰਖੇਪਾ ਵਾਲਾ ਸਾਹਿਬਾਤ ਮਾਰੇ ਕੋ ਗੱਲ ਕਹੀ ਸੀ ਸ਼੍ਰੋਮੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ اجلاس ਦੇ ਵਿੱਚ ਉਹਦੇ ਬਾਰੇ ਵੀ ਮਤਲਬ ਪਾਇਆ ਗਿਆ ਹੈ ਤੁਸੀਂ ਵੀ ਮੈਮੋਰੰਡਮ ਦਿੱਤਾ ਹੈ ਅਸੀਂ ਤਾਂ ਉਹਦੀ ਪ੍ਰਸੰਸਾ ਕਰਨਾ ਇਸੇ ਕਿ ਇਹ ਸਾਡੀ ਰਿਕੁਐਸਟ ਤੇ ਬੇਨਤੀ ਤੇ ਉੱਤੇ ਤੁਸੀਂ ਆਪਣੇ ਜਲਾਸ ਦੇ ਵਿੱਚ ਜੋ ਅਮਿਤ ਸ਼ਾਹ ਨੇ ਅਲਫਾਜ਼ ਗੁਰੂ ਗ੍ਰੰਥ ਸਾਹਿਬ ਤੇ ਪਿੰਡ ਰਾਮਾ ਬਾਰੇ ਵਰਤੇ ਹੈ ਉਹ ਬਹੁਤ ਚੰਗਾ ਕੀਤਾ ਹੈ ਇਹਦੇ ਨਾਲ ਏਕਤਾ ਦਾ ਦਰਵਾਜ਼ਾ ਖੁੱਲਦਾ ਹੈ ਫਿਰ ਸਿੱਖ ਇੱਕ ਮੰਚ ਤੇ ਆ ਜਾਂਦੇ ਆ ਜੇ ਆਪਾਂ ਇਕੱਠੇ ਹੋ ਕੇ ਜਿਹੜੀਆਂ-ਜਿਹੜੀਆਂ ਸਾਨੂੰ ਔਖਤਾ ਆਉਂਦੀਆਂ ਉਹਦੇ ਤੇ ਅਸੀਂ ਐਕਸ਼ਨ ਕਰੀਏ ਅਸਿਕਿਏ ਆਕੀ ਐਤ ਕੀ 40 ਸਾਲ ਪੂਰੇ ਹੋ ਜਾਣੇ ਐ ਬਲੂ ਸਟਾਰ ਨੂੰ ਤੇ ਐਤ ਕੀ ਵੱਡਾ ਜਲਾਸ 6 ਜੂਨ ਨੂੰ ਗੁਰਦੁਆਰਾ ਕਮੇਟੀ ਸਭ ਦੇ ਦੀਦ ਵਿੱਚ ਸਾਰੇ ਹੋਣ ਤੇ ਮਤਲਬ ਪਾਸ ਕੀਤੇ ਜਾਣ ਜਿਹੜੀ ਸਾਡੀ ਨਸਲ ਖੁਸ਼ੀ ਹੋਈ ਹੈ ਜਿਹੜੀ ਸਿੱਖ ਲਾਇਬ੍ਰੇਰੀ ਦੇ ਵਿੱਚੋਂ ਫੌਟ ਚੋਰੀ ਕਰਕੇ ਲੈ ਗਈ ਹੈ ਤੋਂ ਸਿਖਾਣੇ ਨੂੰ ਲੁੱਟ ਕੇ ਲੈ ਗਈ ਹੈ ਤੇ ਜਿਹੜੀਆਂ ਲਾਸ਼ਾਂ ਰਹੀਆਂ ਉਹਨਾਂ ਦਾ ਸਸਕਾਰ ਕਿੱਥੇ ਕੀਤਾ ਗਿਆ ਸੰਤ ਜਨੈਲ ਸਿੰਘ ਦਾ ਸਸਕਾਰ ਕਿੱਥੇ ਕੀਤਾ ਉਹਨਾਂ ਦਾ ਕੋ ਕਿੱਥੇ ਪਾਇਆ ਇਹ ਸਾਰੀਆਂ ਚੀਜ਼ਾਂ ਅਸੀਂ ਜਾਣਨਾ ਚਾਹੁੰਦੇ ਹਾਂ ਜਨਰਲ ਸ਼ਵੇਗ ਸਿੰਘ ਸਾਰੇ ਜਹਾਨ ਦੇ ਵਿੱਚ ਮਿਲਟਰੀ ਦਾ ਇੱਕ ਰਵੈਤ ਹੈ ਕਿ ਜੇ ਦੁਸ਼ਮਣ ਫੋਰਟ ਦੇ ਵਿੱਚੋਂ ਜਰਨੈਲ ਦੀ ਮੌਤ ਹੋ ਜੇ ਜੀ ਤਾ ਉਸ ਨੂੰ ਮਿਲਟਰੀ ਸਲੂਟ ਦੇ ਕੇ ਉਹਦਾ ਦਫਨ ਜਸਸਕਾਰ ਕੀਤਾ ਜਾਂਦਾ ਤੇ ਜਨਰਲ ਸ਼ਵੇਗ ਸਿੰਘ ਦਾ ਕਿਉਂ ਨਹੀਂ ਕੀਤਾ ਗਿਆ ਤੇ ਇਹ ਗੱਲ ਅਸੀਂ ਅਠਾਈ ਹੈ ਮਾਨ ਸਰ ਭਗਤਾਂ ਵਾਲੇ ਡੰਪ ਤੇ ਬਹੁਤ ਸਾਰੇ ਰਾਜਨੀਤੀ ਪਾਰਟੀਆਂ ਨੂੰ ਸਮੇਂ-ਸਮੇਂ ਤੇ ਵਾਈਟਾਈ ਜਾਂਦੀ ਲੇਕਿਨ ਕੀਤਾ ਕੱਖ ਨਹੀਂ ਹੁੰਦਾ ਠੀਕ ਹੈ ਨਾ ਸਰ ਅਸੀਂ ਤਾਂ ਜੀ ਲੱਗੇ ਹੋਏ ਆ ਸਰ ਮਾਨ ਸਿੰਘ ਜਦੋਂ ਵੀ ਇੱਥੇ ਆਉਂਦੇ ਆ ਉੱਥੇ ਜਾਂਦੇ ਆ ਤੇ ਪਤਾ ਲੈਂਦੇ ਆ ਦੇਵਾ ਜਠੋਂਦੇ ਆ ਅੱਜ ਅਸੀਂ ਐਸਟਪੀਸੀ ਕੋਲੇ ਵੀ ਆਏ ਆ ਕਿ ਤੁਸੀਂ ਸੈਂਟਰ ਦੇ ਨਾਲ ਸਿੱਧਾ ਪ੍ਰਾਈਮ ਮਿਨਿਸਟਰ ਦੇ ਨਾਲ ਗੱਲ ਕਰੋ ਕਿ ਜਿੰਨੇ ਵੀ ਸਾਡੇ ਸਰੋਵਰ ਹੈਗੇ ਅੰਮ੍ਰਿਤਸਰ ਦੇ ਵਿੱਚ ਹਿੰਦੂਆਂ ਦੇ ਵੀ ਹੈਗੇ ਐ ਸਿੱਖਾਂ ਦੇ ਵੀ ਹੈਗੇ ਮੁਸਲਮਾਨਾਂ ਦੀਆਂ ਮਾਰਤਾ ਹੈਗੀ ਐ ਸਾਈਆਂ ਦੀਆਂ ਹੈਗੀਆਂ ਤੇ ਇਹ ਇਕੱਠਾ ਕੰਮ ਹੋਵੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਿਫਤੀ ਦਾ ਘਰ ਹੈ ਇੱਥੇ ਇਹੋ ਜਿਹਾ ਗੰਦ ਨਹੀਂ ਹੋਣਾ ਚਾਹੀਦਾ ਸਾਜਿਵੇਂ ਕੀ ਚੜਦੇ ਤੇ ਚੜਦੇ ਪੰਜਾਬ ਦੇ ਨਾਲ ਜਿਹੜੇ ਸਬੰਧਤ ਇਤਿਹਾਸਿਕ ਸਥਾਨ ਆ ਜਾਂ ਵਿਰਾਸਤੀ ਮਾਰਕਾਵਾ ਉਹਨਾਂ ਵਾਸਤੇ ਕੋਈ ਖਾਸ ਬਜਟ ਨਹੀਂ ਪਾਸ ਹੋ ਰਿਹਾ। ਕਾਫੀ ਲੱਗਾ ਕੰਪਨੀ ਵਾਗਾ ਜਾਂ ਹੋਰ ਵਿਰਾਸਤੀ ਮਾਰਕਾਵਾ ਉਹ ਵੀ ਖੰਡਰ ਹਾਲਤ ਨੇ। ਸ਼੍ਰੀ ਗੁਰੂ ਕੀ ਮਸੀਤ ਵਾਸਤੇ 41.99 ਲੱਖ ਬਜਟ ਦੇ ਪਾਸ ਹੋਈ ਪਰ ਉਹ ਲੱਗਾ ਨਹੀਂ ਆਇਆ। ਫਿਰ ਇਹੀ ਹੈ ਕਿਉਂ ਕਰਕੇ ਇਲੈਕਸ਼ਨ ਨਹੀਂ ਹੋ ਰਹੇ? ਜੀ ਜਿਹੜੇ ਪੁਰਾਣੇ ਹੈ ਉਹਨਾਂ ਨੇ ਲੋਕਾਂ ਨਾਲੋਂ ਆਪਣਾ ਜਿਹੜਾ ਵਰਤਾਓ ਸੀਗਾ ਉਹ ਖਤਮ ਕੀਤਾ ਗਿਆ ਤੇ ਉਹ ਲੋਕਾਂ ਦੀ ਆਵਾਜ਼ ਨਹੀਂ ਰਹੇ ਇਸ ਕਰਕੇ ਇਲੈਕਸ਼ਨ ਹੋਣੇ ਬਹੁਤ ਜ਼ਰੂਰੀ ਹੈ ਕਿ ਜਿਹੜੇ ਮਤੇ ਪਾਸ ਹੋਣ ਉਹ ਲਾਗੂ ਕੀਤੇ ਜਾਣ ਇੱਕ ਛੋਟੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਕਿ ਟੂਰਿਜ਼ਮ ਵਿਭਾਗ ਨੇ ਵਾਈਟ ਪਾਸ ਕਰਨਾ ਹੈਗਾ ਜਾਂ ਰੱਖਦੇ ਹੁੰਦੇ ਆ ਕਿ ਜੋ ਆਪਣੀ ਇਤਿਹਾਸਕ ਮਾਰਤਾਂ ਦੇ ਸੰਸਭਾਲ ਵਾਸਤੇ ਇਸ ਵਾਰ ਉਹਨਾਂ ਨੇ ਪੋਲਸੀ ਨਹੀਂ ਬਣਾਈ ਜੀ ਮਾਨ ਸਰਕਾਰ ਨੇ ਕਹਿ ਸਕਦੇ ਪਰ ਇਹ ਜਿਹੜੀ ਆਮ ਪਾਰਟੀ ਹੈ ਜੀ ਇਹਦਾ ਖੁਸ਼ਕਿਆ ਨਹੀਂ ਜਾ ਸਕਦਾ ਹੁਣ ਉੱਥੋਂ ਸਸੋਦੀਆ ਬੁਲਾਇਆ ਤੇ ਕੋ ਗੈਣ ਬੁਲਾਇਆ ਹੈਗਾ ਹਾਂਜੀ ਹਾਂਜੀ ਉਹਨੂੰ ਕਿਹੜੇ ਰੂਲ ਦੇ ਥੱਲੇ ਉਹਨਾਂ ਨੂੰ ਤਨਖਾਹ ਦੇਣਗੇ ਕਿਹੜੇ ਰੂਲ ਦੇ ਤੈਥੋਂ ਕੋਠੀਆਂ ਦਿੱਤੀਆਂ ਜਾਣਗੀਆਂ ਉਹ ਦੌਰੇ ਕਰਨਗੇ ਟੀਏ ਲੈਣਗੇ ਡੀਏ ਲੈਣਗੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਠੱਗ ਠੋਰੇ ਅਦਾਲਤਾਂ ਦੇ ਗੇੜੇ ਕੱਢਦੇ ਆ ਉਹ ਇੱਥੇ ਭੇਜਦੇ ਨੇ ਜੀ ਤੇ ਅੱਗੇ ਹਾਲਾਤ ਤੁਹਾਨੂੰ ਪਤਾ ਹੈ ਕਿ ਸਮਗਲਿੰਗ ਹੋ ਰਹੀ ਹੈ ਨਸ਼ਾ ਆ ਰਿਹਾ ਇਹ ਲੋਕ ਤਾਂ ਹੋਰ ਉਸ ਨੂੰ ਤੇਜ਼ ਕਰ ਦੇਣਗੇ ਮੈਮੋਰੰਡਮ ਦੁਬਾਰਾ ਦਿੰਦਾ ਹੈ ਪਹਿਲੇ ਪਹਿਲੇ ਵੀ ਦਿੱਤਾ ਸੀਗਾ ਅਜ ਦੁਬਾਰਾ ਦਿੰਦਾ ਹੈ ਉਸ ਮੈਮੋਰੰਡਮ ਚ ਉਹ ਵਾਲੀ ਆ ਵਕਤਾਵਾਂ ਵਾਲੇ ਡੰਪ ਦਾ ਤੁਸੀਂ ਕਿਹਾ ਹੀ ਹੈ ਹੋਰ ਵੀ ਕੁਝ ਹੈਗਾ ਸੀਗਾ ਉਹ ਦੱਸੋ ਅਸੀਂ ਐਸਟਪੀਸੀਡੀ ਡੈਕਸ਼ਨਾਂ ਤੋਂ ਮੰਗਿਆ ਜਿਹੜੇ 14 ਸਾਲ ਤੋਂ ਸੈਂਟਰ ਰੋਕੀ ਬੈਠਾ ਹੈ ਤੇ ਸਬਕੰਦੀ ਜਿਹੜੇ ਜਮਹੂਰੀਅਤ ਦਾ ਹੱਕ ਹੈ ਉਹ ਹਕੂਮਤ ਨੇ ਭਾਰਜਤੈ ਸਿੱਖ ਖੰਡਾ ਉਹਦੇ ਬਾਰੇ ਵੀ ਮੈਮੋਰੰਡਮ ਦਿੱਤਾ ਹੈਗਾ